ਜਿੰਨਾ ਚਿਰ ਬੰਦਾ ਸਿਰ ਤੇ ਨਹੀਂ ਨਾ, ਓਨਾ ਚਿਰ ਖੇਤੀ ਕੋਈ ਨਹੀਂ। ਖੇਤੀ ਆ ਸਿਰ ਦੀ। ਆਹ ਹੁਣ ਆਪਾਂ ਪਨੀਰੀ ਬੀਜੀ ਆ ਤੇ ਅੱਜ ਇਹਨੂੰ ਬੀਜੀ ਨੂੰ ਦੋਸਤੋ ਛੱਬੀ ਦਿਨ ਹੋ ਗਏ ਆ। ਤੇ ਛੱਬੀ ਸਮਝੋ ਕਿ ਮੈਂ ਦਿਨ ਜਿਹੜੇ ਆ ਉਹ ਐਂ ਕੱਟੇ ਆ ਜਿਵੇਂ ਬੱਚੇ ਨੂੰ ਮਾਂ ਦੁੱਧ ਪਿਆਉਂਦੀ। ਪਨੀਰੀ ਨੂੰ ਪਾਣੀ ਐਵੇਂ ਲਾਇਆ ਜਿਵੇਂ ਬੱਚੇ ਨੂੰ ਮਾਂ ਦੁੱਧ ਪਿਆਉਂਦੀ। ਤੇ ਹੁਣ ਜਾ ਕੇ ਮਾੜੀ ਜਿਹੀ ਇਹ ਸੁਰਤ ਸੰਭਲੀ ਆ। ਜਦੋਂ ਥੋੜ੍ਹੀ ਜਿਹੀ ਪਨੀਰੀ ਹੋਣ ਲੱਗਦੀ ਆ ਨਾ ਤਾਂ ਹਰੀ ਭਰੀ ਜਿਹੀ, ਉਦੋਂ ਰੱਬ ਜੀ ਨ੍ਹੇਰ ਛੱਡ ਦਿੰਦੇ ਆ ਤੇ ਉਹ ਵੱਜ ਵੱਜ ਕੇ ਪੱਤੇ ਸੁੱਕ ਜਾਂਦੇ। ਹੁਣ ਵੇਖੋ ਕਿੱਡੀ ਹਰੀ ਭਰੀ ਆ। ਪਰ ਜਦੋਂ ਥੋੜ੍ਹਾ ਜਿਹਾ ਮੌਸਮ ਸਾਫ਼ ਸੁਥਰਾ ਹੋਣ ਲੱਗਦਾ ਤੇ ਉਦੋਂ ਹੀ ਕੰਮ ਜਿਹੜਾ ਖਰਾਬ ਹੋ ਜਾਂਦਾ ਵਾ, ਹਨੇਰ ਬੁੱਲਾ ਆ ਜਾਂਦਾ। ਸੋ ਦੋਸਤੋ, ਘਬਰਾਉਣ ਦੀ ਲੋੜ ਨਹੀਂ। ਜਿਹੜੇ ਵੀਰਾਂ ਦੀ ਉੱਤੋਂ ਪਨੀਰੀ ਖੱਟੀ ਆ ਨਾ, ਇੱਕ ਦੋ ਦਿਨ ਪਾਣੀ ਦਿਓ ਤੇ ਬੱਦਲਵਾਈ ਹੋ ਗਈ, ਬਾਰਿਸ਼ ਹੋ ਗਈ ਤੇ ਸਾਰੀ ਪਨੀਰੀ ਜਿਹੜੀ ਉਹ ਠੀਕ ਹੋ ਜੂ। ਇੱਕ ਦਿਨ ਇੱਕ ਭਰਾ ਕਹਿਣ ਦਿਆ ਸੀ, ਇਹ ਉਹ ਖੇਤੀ ਆ ਜਿਹੜੀ ਪਜਾਮਾ ਨਹੀਂ ਪਾਉਣ ਦਿੰਦੀ। ਵਾਕਿਆ ਹੀ ਭਰਾਓ, ਇਹ ਪਜਾਮਾ ਨਹੀਂ ਪਾਉਣ ਦਿੰਦੀ। ਝੱਗੇ ਤੇ ਭਾਵੇਂ ਇੱਕ ਹੀ ਘਸੇ, ਪਰ ਝੱਗੇ ਤੇ ਭਾਵੇਂ ਚਾਰ ਘਸਾ ਲਓ, ਪਰ ਪਜਾਮਾ ਇੱਕ ਹੀ। ਆ ਵੇਖੋ ਕਿੱਡੀ ਸੋਹਣੀ ਆ। ਆਹ ਇਕੱਤੀ ਝੋਨੇ ਦੀ ਆ, ਇੱਧਰ ਆ ਇੱਕ ਸੌ ਦਸ। ਸਤਿ ਸ੍ਰੀ ਅਕਾਲ।